ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਇੱਕ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਕੁਰਸੀ ਤੇ ਕੌਣ ਬੈਠੇਗਾ, ਕਿਉਂਕਿ ਜਿਹੜੀ ਵੱਡੀ ਬਗਾਵਤ ਛਿੜੀ ਹੋਈ ਹੈ ਆਮ ਆਦਮੀ ਪਾਰਟੀ ਦੇ ਵਿੱਚ, ਵੱਡੇ ਰਾਜ਼ ਖੁੱਲ੍ਹਣੇ ਸ਼ੁਰੂ ਹੋ ਗਏ ਨੇ। ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕਿਸੇ ਤਰ੍ਹਾਂ ਦੀ ਵੀ ਕਿਸਾਨਾਂ ਦੀ ਮਦਦ ਨਹੀਂ ਕੀਤੀ ਜਾ ਰਹੀ ਤੇ ਦੂਸਰੇ ਪਾਸੇ ਜਿਹੜੀ ਹੈ ਕੇਂਦਰ ਸਰਕਾਰ, ਉਹਨੇ ਸਾਰੀ ਜਿਹੜੀ ਹੈ ਜੋ ਵੀ ਅੱਜ ਕਿਸਾਨਾਂ ਦੇ ਨਾਲ ਹੋ ਰਿਹਾ ਹੈ, ਉਹਦਾ ਸਾਰਾ ਤਾਮਝਾਮ ਝੋਕ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ। ਜਿਹੜੇ ਬੀਜੇਪੀ ਦੇ ਵਿੱਚ ਕੇਂਦਰ ਮੰਤਰੀ ਨੇ ਸ਼ਿਵਰਾਜ ਚੌਹਾਨ, ਉਹਨਾਂ ਨੇ ਵੱਡੀ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਕਿਹਾ ਕਿ ਵੱਡੇ ਤੌਰ ਤੇ ਜਿਹੜੇ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਵੱਲੋਂ ਜਿਹੜੀ ਰੇਤੇ ਦੀ ਮਾਈਨਿੰਗ ਕੀਤੀ ਗਈ ਹੈ, ਜਿਹਦੇ ਕਰਕੇ ਹੜ੍ਹ ਜਿਹੜੇ ਨੇ ਬੁਰੀ ਤਰ੍ਹਾਂ ਮਾਰ ਦੇ ਰਹੇ ਨੇ ਪੰਜਾਬ ਦੇ ਉੱਤੇ। ਉਹਨਾਂ ਨੇ ਕਿਹਾ ਕਿ ਜਿਹੜਾ ਆਮ ਕਿਸਾਨ ਹੈ, ਉਹ ਤਾਂ ਇੱਕ ਬੱਠਲ ਵੀ ਆਪਣੇ ਘਰ ਜਿਹੜੀ ਹੈ ਨਹੀਂ ਲੈ ਕੇ ਜਾ ਸਕਦਾ, ਇੱਕ ਬੱਠਲ ਨਾਲ ਵੀ ਆਪਣੇ ਘਰ ਦੀ ਜਿਹੜੀ ਹੈ ਉਸਾਰੀ ਨਹੀਂ ਕਰ ਸਕਦਾ, ਲੇਕਿਨ ਰੱਜ ਕੇ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਧਾਇਕਾਂ ਮੰਤਰੀਆਂ ਨੇ ਜਿਹੜੀ ਮਾਈਨਿੰਗ ਕੀਤੀ ਹੈ। ਦੂਸਰੇ ਪਾਸੇ ਜਿੱਥੇ ਅੱਜ ਵੱਡੀ ਮੀਟਿੰਗ ਹੋਣੀ ਸੀ, ਉਹ ਵੀ ਮੀਟਿੰਗ ਜਿਹੜੀ ਹੈ ਉਹਦਾ ਵੀ ਸਮਾਂ ਬਦਲ ਦਿੱਤਾ ਗਿਆ ਹੈ, ਕਿਉਂਕਿ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਡ੍ਰਿਪ ਲੱਗੀ ਹੋਈ ਹੈ। ਇਹਦਾ ਖੁਲਾਸਾ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ ਆਪ ਕੀਤਾ ਹੈ। ਦੂਸਰੇ ਪਾਸੇ ਕਹਿ ਰਹੇ ਨੇ ਕਿ ਅਰਵਿੰਦ Kejriwal ਜਿਹੜੇ ਅੱਜ ਬਿਮਾਰ ਨੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹ ਜਿਹੜੇ ਹੈ ਕਿਸਾਨਾਂ ਉੱਤੇ ਵੱਡੀ ਬਿਪਤਾ ਪਈ ਹੋਈ ਹੈ, ਉਹਦੇ ਦੌਰਾਨ ਚੱਲਦਿਆਂ ਉਹਨਾਂ ਨੇ ਕੁਝ ਖਾਧਾ ਪੀਤਾ ਨਹੀਂ ਹੈ। ਲੇਕਿਨ ਲੋਕ ਸਭ ਜਾਣਦੇ ਨੇ, ਇਹੋ ਜਿਹੇ ਪਖੰਡਾਂ ਦੇ ਵਿੱਚ ਲੋਕ ਹੁਣ ਆਉਣ ਵਾਲੇ ਨਹੀਂ ਹਨ। ਦੂਸਰੇ ਪਾਸੇ ਗੱਲ ਕਰੀਏ ਜਿੱਥੇ ਆਪਦੀ ਹੀ ਆਮ ਆਦਮੀ ਪਾਰਟੀ ਦੀ ਵੱਡੀ ਬਗਾਵਤ ਸ਼ੁਰੂ ਹੋ ਗਈ ਹੈ। ਇੱਕ ਪਾਸੇ ਹੜ੍ਹਾਂ ਨੂੰ ਲੈ ਕੇ ਜਿਹੜੇ ਲੋਕ ਦਿਨ ਬ ਦਿਨ ਡਾਊਨ ਸਥਿਤੀ ਹੁੰਦੀ ਜਾ ਰਹੀ ਹੈ, ਲੇਕਿਨ ਕਿਸੇ ਤਰ੍ਹਾਂ ਦੀ ਮਦਦ ਦੀ ਗੱਲ ਨਿਕਲ ਕੇ ਨਹੀਂ ਆ ਰਹੀ। ਸਭ ਤੋਂ ਵੱਡੀ ਅਹਿਮ ਖਬਰ ਇਹ ਆ ਰਹੀ ਹੈ ਕਿ ਹੁਣ ਆਮ ਆਦਮੀ ਪਾਰਟੀ ਦੇ ਵਿੱਚੋਂ ਜਿਹੜੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਛੁੱਟੀ ਕਰ ਦਿੱਤੀ ਜਾਵੇਗੀ। ਸਭ ਤੋਂ ਵੱਡਾ ਚਿਹਰਾ ਨਿਕਲ ਕੇ ਇਹ ਆ ਰਿਹਾ ਹੈ ਕਿ ਆਮ ਆਦਮੀ ਪਾਰਟੀ ਨੂੰ ਜਿਹੜਾ ਹੈ ਨਵਾਂ CM ਦਿੱਤਾ ਜਾਵੇ ਤਾਂ ਉਹਦਾ ਚਿਹਰਾ ਰਮਨ ਅਰੋੜਾ ਦਾ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਰਮਨ ਅਰੋੜਾ ਨੇ ਜਿਹੜੇ, ਸੌਰੀ, Aman Arora ਨੇ ਜਿਹੜੇ ਉਹ ਵਧੀਆ ਹੀ ਇੱਕ ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਤੇ ਜੇਕਰ ਸ਼ਹਿਰੀ ਵੋਟਾਂ ਪੈਂਦੀਆਂ ਨੇ ਤੇ Aman Arora ਦੇ ਸਿਰ ਤੇ ਜਿਹੜੀਆਂ ਨੇ ਵੋਟਾਂ ਪੈ ਸਕਦੀਆਂ ਨੇ। ਖਾਸ ਇਹ ਗੱਲ ਨਿਕਲ ਕੇ ਆ ਰਹੀ ਹੈ, ਜਿੱਥੇ ਬੀਜੇਪੀ ਨੇ ਸਾਰਾ ਤਾਮਝਾਮ ਝੋਕ ਕੇ ਰੱਖ ਦਿੱਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉੱਤੇ ਕਿ ਜਿਹੜੀ ਰੇਤੇ ਦੀ ਮਾਈਨਿੰਗ ਹੋਈ ਅੱਜ ਤਾਂ ਹੀ ਦਰਿਆਵਾਂ ਦੀ ਮਿੱਟੀ ਨਾਲ ਜਿਹੜਾ ਹੈ ਪਾਣੀ ਨਹੀਂ ਰੁਕ ਰਿਹਾ, ਲਗਾਤਾਰ ਪਾਣੀ ਜਿਹੜਾ ਹੈ ਉਹਦਾ ਵਹਾਅ ਲੋਕਾਂ ਤੇ ਕਿਸਾਨਾਂ ਨੂੰ ਮਾਤ ਦੇ ਰਿਹਾ ਹੈ। ਉਧਰ ਦੂਸਰੇ ਪਾਸੇ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਦੋ ਧੜਿਆਂ ਦੀ ਗੱਲ ਬਣਨ ਜਾ ਰਹੀ ਹੈ ਕਿ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal, ਉਹਨਾਂ ਨੂੰ ਵੀ ਜ਼ਿਆਦਾ ਜਿਹੜਾ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਿਹੜਾ ਹੈ ਸਾਥ ਨਹੀਂ ਦਿੱਤਾ ਜਾ ਰਿਹਾ। ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਤੋਂ ਦੂਰ ਹੁੰਦੇ ਦਿਖਾਈ ਦੇ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਪਠਾਨ ਮਾਜਰਾ ਨੇ ਵੱਡੇ ਰਾਜ਼ ਖੋਲ੍ਹੇ ਨੇ, ਉਹਨੇ ਕਿਹਾ ਕਿ ਅਸੀਂ ਚਪੜਾਸੀ ਤੱਕ ਵੀ ਨਹੀਂ ਲਗਾ ਸਕਦੇ। ਜਿੱਥੇ ਆਮ ਆਦਮੀ ਪਾਰਟੀ ਦੇ ਵਿੱਚ ਵੱਡੀ ਬਗਾਵਤ ਸ਼ੁਰੂ ਹੋਈ ਹੈ, ਉਹਨਾਂ ਨੇ ਕਿਹਾ ਪਠਾਨ ਮਾਜਰਾ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਵੀ ਇੰਨੀ ਔਕਾਤ ਨਹੀਂ ਹੈ ਕਿ ਉਹ ਜਿਹੜਾ ਹੈ ਪੰਜਾਬ ਦੇ ਵਿੱਚ ਕੋਈ ਆਪਣੇ ਬਲਬੂਤੇ ਦੇ ਉੱਤੇ ਕੋਈ ਡਿਸੀਜਨ ਲੈ ਸਕਦੇ ਨੇ। ਆਮ ਆਦਮੀ ਪਾਰਟੀ ਦੇ ਵਿੱਚ ਜਿੱਥੇ ਦੋ ਧੜੇ ਬਣਨ ਦੀ ਗੱਲ ਹੋ ਰਹੀ ਹੈ, ਦੂਸਰੇ ਪਾਸੇ Aman Arora ਦਾ ਨਾਮ ਜਿਹੜਾ ਹੈ CM ਦੀ ਕੁਰਸੀ ਵਾਸਤੇ ਨਿਕਲ ਕੇ ਸਾਹਮਣੇ ਆ ਰਿਹਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਜਿੱਥੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਸ਼ਾਇਦ ਵੋਟਾਂ ਦੇ ਵਿੱਚ ਟਕਰਾਉਂਦੇ ਵੀ ਨਜ਼ਰ ਆਉਣਗੇ। ਜੇਕਰ ਗੱਲ ਕਰੀਏ ਜਿੱਥੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ Kejriwal ਨੇ ਜਦੋਂ ਜਿੱਥੇ ਜ਼ੀਰੋ ਉਹਨਾਂ ਨੂੰ ਪੰਜਾਬ ਦੇ ਲੋਕਾਂ ਵੱਲੋਂ ਸਪੋਰਟ ਮਿਲ ਰਹੀ ਹੈ, ਜਿੱਥੇ ਉਹਨਾਂ ਨੇ ਵੱਡੀ ਜਿਹੜੀ ਹੈ ਉਹਨਾਂ ਨੇ ਆਪਦੇ ਵੱਲੋਂ ਸਾਰੇ ਹੀ ਪੰਜਾਬ ਦੇ ਵਿੱਚੋਂ ਜਿਹੜਾ ਹੈ ਪਤਾ ਕਰਵਾਇਆ ਨਾਰਥ ਇੰਡੀਅਨ ਏਜੰਸੀ ਵੱਲੋਂ ਕਿ ਪੰਜਾਬ ਦੇ ਵਿੱਚ CM ਦਾ ਚਿਹਰਾ ਕਿਹੜਾ ਹੋ ਸਕਦਾ ਹੈ, ਤਾਂ ਉੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀ ਨਿਕਲ ਕੇ ਸਾਹਮਣੇ ਨਹੀਂ ਆਇਆ। Aman Arora ਦੀ ਗੱਲ ਕੀਤੀ ਜਾ ਰਹੀ ਹੈ ਕਿ Aman Arora ਹੁਣ ਜਿਹੜੇ ਨੇ ਨਵੇਂ CM ਬਣ ਸਕਦੇ ਨੇ, ਕਿਉਂਕਿ ਜੇਕਰ ਸ਼ਹਿਰੀ ਵੋਟ ਧੜਾ ਧੜ ਪੈਂਦੀ ਹੈ ਆਮ ਆਦਮੀ ਪਾਰਟੀ ਨੂੰ ਤਾਂ ਸ਼ਾਇਦ ਕਿਤੇ ਨਾ ਕਿਤੇ ਜਿੱਤ ਪ੍ਰਾਪਤ ਹੋ ਸਕਦੀ ਹੈ, ਲੇਕਿਨ ਪੰਜਾਬ ਦੇ ਪਿੰਡਾਂ ਦੇ ਲੋਕ ਜਿਹੜੇ ਨੇ ਉਹ ਤਾਂ ਆਮ ਆਦਮੀ ਪਾਰਟੀ ਨਾਲ ਖੜੇ ਨਜ਼ਰ ਨਹੀਂ ਆਉਣਗੇ। ਧੰਨਵਾਦ।